ਵਿਧਾਇਕ ਲਖਵੀਰ ਸਿੰਘ ਰਾਏ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਵੀ ਆਪਣੀ ਹਾਜ਼ਰੀ ਭਰ ਰਹੇ ਨੇ। ਗੱਲਬਾਤ ਕਰਦੇ ਹਾਂ। ਕੀ ਕਹਿਣਾ ਰਾਏ ਸਾਹਿਬ, ਕਿਵੇਂ ਦੇਖਦੇ ਹੋ ਅੱਜ ਸ਼ਹੀਦਾਂ ਦੀ ਧਰਤੀ ਤੇ ਹਰ ਸਾਲ ਜਿੱਥੇ ਛੋਟੇ ਸਾਹਿਬਜ਼ਾਦਿਆਂ ਵੱਲੋਂ ਕੌਮ ਦਾ ਜ਼ੁਲਮ ਦਾ ਟਾਕਰਾ ਕਰਦੇ ਸ਼ਹੀਦੀ ਦਿੱਤੀ ਸੀ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਬਾਬਾ ਜ਼ੋਰਾਵਰ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹਾਦਤ ਨੂੰ ਇਹ ਸਮਰਪਿਤ ਨਗਰ ਕੀਰਤਨ ਤੁਸੀਂ ਦੇਖ ਰਹੇ ਹੋ ਕਿ ਦੁਨੀਆ ਦੇ ਕੋਨੇ-ਕੋਨੇ ਚੋਂ ਸੰਗਤ ਆਈ ਹੈ। ਆਲੇ ਦੁਆਲੇ ਦੇਖ ਲਓ, ਐਡੀ ਵੱਡੀ ਸ਼ਹਾਦਤ ਦੁਨੀਆ ਦੀ ਇਸ ਧਰਤੀ ਤੇ ਕਦੇ ਨਾ ਹੋਈ ਨਾ ਹੋਣੀ ਆ। ਸੋ ਉਹਨਾਂ ਨੇ ਸ਼ਹਾਦਤਾਂ ਦੇ ਕੇ ਸਿੱਖ ਕੌਮ ਨੂੰ ਬਚਾਇਆ, ਆਪਣੇ ਪੰਥ ਨੂੰ ਬਚਾਇਆ। ਅੱਜ ਲੋੜ ਹੈ ਸਾਨੂੰ ਉਹਨਾਂ ਦੇ ਦੱਸੇ ਰਸਤੇ ਤੇ ਚੱਲਣ ਦੀ। ਅੱਜ ਲੋੜ ਹੈ ਸਾਨੂੰ ਆਪਣਾ ਵਿਰਸਾ ਸੰਭਾਲਣ ਦੀ, ਆਪਣਾ ਧਰਮ ਸੰਭਾਲਣ ਦੀ।
ਰਾਏ ਸਾਹਿਬ, ਕੇਂਦਰ ਸਰਕਾਰ ਵੱਲੋਂ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਦਾ ਰੂਪ ਦਿੱਤਾ, ਪਰ ਉਹਨਾਂ ਦੀ ਸ਼ਹਾਦਤ ਬਹੁਤ ਵੱਡੀ ਹੋਈ ਸੀ, ਕਿ ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਦੇਖੋ, ਕੇਂਦਰ ਨੂੰ ਸਮਝਣਾ ਪਊਗਾ, ਪੰਜਾਬ ਦੀ ਤਰਜਮਾਨੀ ਉਹਨਾਂ ਨੂੰ ਜੇ ਕਰਨੀ ਹੈ ਤਾਂ ਚੰਗੇ ਲੋਕਾਂ ਦਾ ਉਹਨਾਂ ਨੂੰ ਵਿਚਾਰ ਲੈਣੇ ਚਾਹੀਦੇ ਸੀ, ਉਹਨਾਂ ਤੋਂ ਸਮਝਣਾ ਚਾਹੀਦਾ ਸੀ ਕਿ ਇਹ ਕੁਰਬਾਨੀ ਕੀ ਹੈ। ਜਿਹੜਾ ਵੀਰਪਾਲ ਉਹਨਾਂ ਨੇ ਰੱਖਿਆ ਨਾ, ਉਹਨੂੰ ਪੰਜਾਬੀ ਕਦਾਚਿਤ ਮੰਨਦੇ ਨਹੀਂ, ਉਹ ਬਿਲਕੁਲ ਗਲਤ ਗੱਲ ਹੋਈ ਹੈ। ਅਸੀਂ ਆਪਣੇ ਬਾਬਿਆਂ ਨੂੰ ਬਹੁਤ ਸਤਿਕਾਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਨਾਂ ਲੈ ਕੇ ਯਾਦ ਕਰਦੇ ਹੈ ਨਾ, ਪਰ ਉਹਨਾਂ ਨੂੰ ਜੋ ਵੀਰਪਾਲ ਦਾ ਨਾਂ ਦਿੱਤਾ ਗਿਆ, ਪੰਜਾਬੀ ਕਦੇ ਵੀ ਮੰਨਦੇ ਨਹੀਂ। ਬੀਜੇਪੀ ਨੂੰ ਇਹ ਸਮਝਣਾ ਪਊਗਾ ਕਿ ਪੰਜਾਬ ਕੀ ਹੈ, ਸਿੱਖੀ ਕੀ ਹੈ। ਇਹ ਉਹ ਪੰਜਾਬ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਉਹ ਪੰਜਾਬੀ ਸਿੱਖ ਕੌਮ ਹੈ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਤਾਂ ਉਹ ਪੰਜਾਬੀਆਂ ਦੀ ਅਨੁਸਾਰ ਬੀਜੇਪੀ ਨੂੰ ਚੱਲਣਾ ਪਊਗਾ, ਨਾ ਕਿ ਆਪਣੇ ਨਾਂ ਦੇ ਕੇ ਆਪਣੇ ਏਜੰਡੇ ਤੇ ਚੱਲਣਾ ਪਊਗਾ।
ਸੋ ਜੋ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਸੀ, ਉਹ ਵੀ ਇੱਕ ਛੋਟਾ ਜਿਹਾ ਉਹਨਾਂ ਵੱਲੋਂ ਫਿਰ ਇੱਕ ਅਟੈਕ ਜਿਹੜਾ ਕਿ ਸਿੱਖਾਂ ਦੇ ਕੀਤਾ। ਇਹ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਕਿਹਾ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਸਾਨੂੰ ਸੇਧ ਲੈਣ ਦੀ ਲੋੜ।